ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਆਪ ਸਭ ਦਾ sira students ਦੇ ਉੱਤੇ। ਅੱਜ ਆਪਾਂ ਪੜਾਂਗੇ PSTET ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ M C Qs। ਤਾਂ ਚਲੋ ਸ਼ੁਰੂ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈਗਾ ਆ, ਪ੍ਰਸਿੱਧ ਗਾਇਤਰੀ ਮੰਤਰ ਰਿਗਵੈਦ ਦੇ ਕਿਸ ਮੰਡਲ ਵਿੱਚ ਦਰਜ ਹੈ? ਆਪਸ਼ਨ ਏ ਦੂਜੇ, ਆਪਸ਼ਨ ਬੀ ਤੀਜੇ, ਆਪਸ਼ਨ ਸੀ ਨੌਵੇਂ ਜਾਂ ਫਿਰ ਆਪਸ਼ਨ ਡੀ ਦਸਵੇਂ। ਹੁਣ ਇੱਥੋਂ ਆਪਾਂ ਨੂੰ ਸਭ ਤੋਂ ਇੰਪੋਰਟੈਂਟ ਗੱਲ ਇਹ ਪਤਾ ਲੱਗਦੀ ਹੈ ਵੀ ਗਾਇਤਰੀ ਮੰਤਰ ਕਿੱਥੋਂ ਲਿਆ ਗਿਆ ਵਾ? ਰਿਗਵੈਦ ਦੇ ਵਿੱਚੋਂ। ਤੇ ਕਿਹੜੇ ਮੰਡਲ ਦੇ ਵਿੱਚ ਸਥਿਤ ਹੈ ਇਹ? ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਤੀਜੇ ਮੰਡਲ ਦੇ ਵਿੱਚ। ਇਹ ਸੂਰਜ ਦੇਵਤਾ ਸਵਿਤਰ ਨੂੰ ਸਮਰਪਿਤ ਹੈ। ਠੀਕ ਹੈ। ਅੱਗੇ ਹੈਗਾ, ਮਹਾਤਮਾ ਬੁੱਧ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀ? Option A Kushinagar, option B Bodh Gaya, option C Sarnath ਜਾਂ ਫਿਰ ਆਪਸ਼ਨ ਡੀ ਲੁੰਬਿਨੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਸਾਰਨਾਥ। ਇਸ ਘਟਨਾ ਨੂੰ ਧਰਮ ਚੱਕਰ ਪਰਿਵਰਤਨ ਵੀ ਕਿਹਾ ਜਾਂਦਾ। ਠੀਕ ਹੈ। ਨੈਕਸਟ is, ਸਮਰਾਟ ਅਸ਼ੋਕ ਨੇ ਕਿਸ ਲੜਾਈ ਤੋਂ ਬਾਅਦ ਬੁੱਧ ਧਰਮ ਅਪਣਾ ਲਿਆ ਸੀ? ਆਪਸ਼ਨ ਏ ਪਾਣੀਪਤ ਦੀ ਲੜਾਈ, ਆਪਸ਼ਨ ਬੀ ਕਲਿੰਗਾ ਦੀ ਲੜਾਈ, ਆਪਸ਼ਨ ਸੀ ਹਲਦੀ ਘਾਟੀ ਦੀ ਲੜਾਈ ਜਾਂ ਫਿਰ ਆਪਸ਼ਨ ਡੀ ਬਕਸਰ ਦੀ ਲੜਾਈ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕਲਿੰਗਾ ਦੀ ਲੜਾਈ। ਆਪਣਾ ਅਗਲਾ ਕੁਐਸਚਨ ਹੈਗਾ ਆ, ਸਿੰਧੂ ਘਾਟੀ ਸੱਭਿਅਤਾ ਦੇ ਕਿਸ ਸਥਾਨ ਤੋਂ ਵਾਹੇ ਹੋਏ ਖੇਤ ਦੇ ਸਬੂਤ ਸਾਨੂੰ ਮਿਲੇ ਆ? Option A Mohenjodaro, option B Lothal, option C Kalibangan ਜਾਂ ਫਿਰ ਆਪਸ਼ਨ ਡੀ ਹੜੱਪਾ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਕਾਲੀਬੰਗਨ। ਇਹ ਰਾਜਸਥਾਨ ਦੇ ਵਿੱਚ ਸਥਿਤ ਆ। ਇਸ ਸਥਾਨ ਤੋਂ ਖੇਤੀਬਾੜੀ ਦੇ ਪੁਰਾਤਨ ਸਬੂਤ ਵਜੋਂ ਵਾਹੇ ਹੋਏ ਖੇਤ ਸਾਨੂੰ ਮਿਲੇ ਆ। ਠੀਕ ਹੈ। Next question is, Mahatma Gandhi ji ਨੇ ਕ੍ਰਿਪਸ ਮਿਸ਼ਨ ਦੀਆਂ ਪੇਸ਼ਕਸ਼ਾਂ ਨੂੰ ਕੀ ਕਹਿ ਕੇ ਨਕਾਰ ਦਿੱਤਾ ਸੀ? ਆਪਸ਼ਨ ਏ, ਇਹ ਦੀਵਾਲੀਆ ਬੈਂਕ ਦਾ ਅਗਲੀ ਤਾਰੀਖ ਦਾ ਚੈੱਕ ਹੈ, ਆਪਸ਼ਨ ਬੀ ਭਾਰਤ ਦੀ ਮੁਕਤੀ ਦਾ ਚਾਰਟਰ, ਆਪਸ਼ਨ ਸੀ ਲੋਕਤੰਤਰ ਦਾ ਕਤਲ ਜਾਂ ਫਿਰ ਆਪਸ਼ਨ ਡੀ ਹਿੰਦੂ ਮੁਸਲਿਮ ਏਕਤਾ ਦਾ ਆਧਾਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ, ਇੱਕ ਦੀਵਾਲੀਆ ਬੈਂਕ ਦਾ ਅਗਲੀ ਤਾਰੀਖ ਦਾ ਚੈੱਕ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਭਾਰਤ ਦਾ ਰਾਸ਼ਟਰੀ ਆਦਰਸ਼ ਵਾਕ ਸਤਿਆਮੇਵ ਜਯਤੇ ਕਿਸ ਉਪਨਿਸ਼ਦ ਦੇ ਵਿੱਚੋਂ ਲਿਆ ਗਿਆ ਵਾ? ਆਪਸ਼ਨ ਏ ਕਠ ਉਪਨਿਸ਼ਦ, ਆਪਸ਼ਨ ਬੀ ਛਾਂਦੋਗਿਆ ਉਪਨਿਸ਼ਦ, ਆਪਸ਼ਨ ਸੀ ਕੇਨ ਉਪਨਿਸ਼ਦ ਜਾਂ ਫਿਰ ਆਪਸ਼ਨ ਡੀ ਮੁੰਡਕਾ ਉਪਨਿਸ਼ਦ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਡੀ ਮੁੰਡਕਾ ਉਪਨਿਸ਼ਦ। ਇਹ ਪ੍ਰਸਿੱਧ ਵਾਕ, ਜਿਸ ਦਾ ਅਰਥ ਹੈ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਆ, ਮੁੰਡਕਾ ਉਪਨਿਸ਼ਦ ਦੇ ਵਿੱਚੋਂ ਲਿਆ ਗਿਆ ਹੈ।
ਅਗਲਾ ਕੁਐਸਚਨ ਹੈਗਾ ਆ, ਕ੍ਰਿਪਸ ਮਿਸ਼ਨ ਦੀ ਅਸਫਲਤਾ ਤੋਂ ਤੁਰੰਤ ਬਾਅਦ ਭਾਰਤ ਵਿੱਚ ਕਿਹੜਾ ਵੱਡਾ ਅੰਦੋਲਨ ਸ਼ੁਰੂ ਹੋਇਆ ਸੀ? ਆਪਸ਼ਨ ਏ ਅਸਹਿਯੋਗ ਅੰਦੋਲਨ, ਆਪਸ਼ਨ ਬੀ ਸਿਵਲ ਨਾਫਰਮਾਨੀ ਅੰਦੋਲਨ, ਆਪਸ਼ਨ ਸੀ ਭਾਰਤ ਛੱਡੋ ਅੰਦੋਲਨ ਜਾਂ ਫਿਰ ਆਪਸ਼ਨ ਡੀ ਸਵਦੇਸ਼ੀ ਅੰਦੋਲਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਭਾਰਤ ਛੱਡੋ ਅੰਦੋਲਨ, ਜੋ ਕਿ ਸਟਾਰਟ ਹੋਇਆ ਸੀਗਾ ਅਗਸਤ ਉੱਨੀ ਸੌ ਬਤਾਲੀ ਦੇ ਵਿੱਚ। ਅੱਗੇ ਹੈ ਜੀ, ਦਿੱਲੀ ਸਲਤਨਤ ਦੇ ਕਿਸ ਸ਼ਾਸਕ ਨੂੰ ਲਾਖ ਬਖਸ਼, ਮਤਲਬ ਲੱਖਾਂ ਦਾ ਦਾਨੀ ਕਿਹਾ ਜਾਂਦਾ ਸੀ? Option A Alauddin Khilji, option B Qutubuddin Aibak, option C Iltutmish ਜਾਂ ਫਿਰ ਆਪਸ਼ਨ ਡੀ ਬਲਬਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕੁਤੁਬੁੱਦੀਨ ਐਬਕ। ਆਪਣੀ ਉਦਾਰਤਾ ਅਤੇ ਲੱਖਾਂ ਰੁਪਏ ਦਾਨ ਕਰਨ ਦੀ ਆਦਤ ਕਾਰਨ ਕੁਤੁਬੁੱਦੀਨ ਐਬਕ ਨੂੰ ਲਾਖ ਬਖਸ਼ ਵੀ ਕਿਹਾ ਜਾਂਦਾ ਸੀ। ਅੱਗੇ ਹੈਗਾ ਆ, ਸੰਵਿਧਾਨਿਕ ਸਭਾ ਦੀ ਕੇਂਦਰੀ ਸ਼ਕਤੀ committee, means Union Power Committee ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? Option A Sardar Patel, option B Jawahar Lal Nehru, option C B N Rao ਜਾਂ ਫਿਰ ਆਪਸ਼ਨ ਡੀ ਜੇ ਬੀ ਕ੍ਰਿਪਲਾਨੀ। ਤੇ ਇਸ ਦਾ ਸਹੀ ਆਨਸਰ ਹੈਗਾ ਆ option B Jawahar Lal Nehru. Union Power Committee ਤੋਂ ਇਲਾਵਾ ਜਵਾਹਰ ਲਾਲ ਨਹਿਰੂ ਹੁਣਾਂ ਦੇ ਕੋਲ ਯੂਨੀਅਨ ਕਨਸਟੀਟਿਊਸ਼ਨ ਕਮੇਟੀ ਵੀ ਸੀਗੀ, ਠੀਕ ਹੈ, ਇਸ ਤੇ ਵੀ ਇਹ ਪ੍ਰਧਾਨ ਸੀਗੇ। ਅੱਗੇ ਹੈਗਾ ਆ, ਝੰਡਾ committee, Ad Hoc Committee on the National Flag ਦੇ ਪ੍ਰਧਾਨ ਵਜੋਂ ਕਿਸ ਨੇ ਸੇਵਾ ਨਿਭਾਈ ਸੀ? Option A J B Kripalani, option B Doctor Rajendra Prasad, option C Sarojini Naidu ਜਾਂ ਫਿਰ option D Doctor B R Ambedkar. ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਡਾਕਟਰ ਰਾਜੇਂਦਰ ਪ੍ਰਸਾਦ। ਕਈ ਪੁਸਤਕਾਂ ਦੇ ਵਿੱਚ ਕ੍ਰਿਪਲਾਨੀ ਹੋਣਾਂ ਨੂੰ ਕਿਹਾ ਜਾਂਦਾ, ਲੇਕਿਨ ਇਸ ਦਾ ਸਹੀ ਆਨਸਰ ਹੈਗਾ ਡਾਕਟਰ ਰਾਜੇਂਦਰ ਪ੍ਰਸਾਦ, ਠੀਕ ਹੈ। ਅੱਗੇ ਹੈਗਾ ਹੈ, ਵਾਈਗੋਸਕੀ ਅਨੁਸਾਰ ਬੱਚੇ ਦੇ ਸਿੱਖਣ ਸਮੇਂ ਬੱਚੇ ਦੇ ਸਿੱਖਣ ਵਿੱਚ ਸਕੈਫੋਲਡਿੰਗ ਦਾ ਕੀ ਅਰਥ ਹੈ? ਆਪਸ਼ਨ ਏ ਬੱਚੇ ਨੂੰ ਸਜ਼ਾ ਦੇਣਾ, ਆਪਸ਼ਨ ਬੀ ਬੱਚੇ ਨੂੰ ਨਕਲ ਕਰਨ ਦੇ ਲਈ ਕਹਿਣਾ, ਆਪਸ਼ਨ ਸੀ ਲੋੜ ਪੈਣ ਤੇ ਦਿੱਤੀ ਜਾਣ ਵਾਲੀ ਟੈਂਪਰੇਰੀ ਸਪੋਰਟ, ਮੀਨਸ ਆਰਜੀ ਸਹਾਇਤਾ, ਜਾਂ ਫਿਰ ਆਪਸ਼ਨ ਡੀ ਬੱਚੇ ਨੂੰ ਇਕੱਲੇ ਛੱਡ ਦੇਣਾ। ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਲੋੜ ਪੈਣ ਤੇ ਦਿੱਤੀ ਜਾਣ ਵਾਲੀ ਟੈਂਪਰੇਰੀ ਸਹਾਇਤਾ, ਜਿਵੇਂ ਕਿ ਸਾਈਕਲ ਸਿਖਾਉਂਦੇ ਹੋਏ ਪਿੱਛੋਂ ਫੜਨਾ ਜਦੋਂ ਤੱਕ ਬੱਚਾ ਸਿੱਖ ਨਹੀਂ ਲੈਂਦਾ, ਤੇ ਜਦੋਂ ਬੱਚਾ ਸਾਈਕਲ ਚਲਾਉਣਾ ਸਿੱਖ ਲੈਂਦਾ ਤਾਂ ਮਾਪੇ ਜਿਹੜੇ ਹੈਗੇ ਆ ਆਪਣੀ ਸਪੋਰਟ ਦੇਣਾ ਬੰਦ ਕਰ ਦਿੰਦੇ ਆ, ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਪਿਆਜੇ ਅਨੁਸਾਰ ਆਬਜੈਕਟ ਪਰਫਾਰਮੈਂਸ, ਵਸਤੂ ਵਸਤੂ ਸਥਿਰਤਾ ਦੀ ਵਿਸ਼ੇਸ਼ਤਾ ਬੱਚੇ ਵਿੱਚ ਕਿਸ ਅਵਸਥਾ ਦੇ ਵਿੱਚ ਆਉਂਦੀ ਹੈ? Option A pre operational, option B sensory motor, option C concrete operational ਜਾਂ ਫਿਰ ਆਪਸ਼ਨ ਡੀ ਫਾਰਮਲ ਆਪਰੇਸ਼ਨਲ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਸੈਂਸਰੀ ਮੋਟਰ, ਜਿਹੜੀ ਕਿ ਜਨਮ ਤੋਂ ਲੈ ਕੇ ਦੋ ਸਾਲ ਤੱਕ ਚੱਲਦੀ ਹੈ ਇਹ ਸਟੇਜ। ਇਸ ਦੇ ਵਿੱਚ ਬੱਚਾ ਸਮਝਣ ਲੱਗ ਜਾਂਦਾ ਹੈ ਕਿ ਚੀਜ਼ਾਂ ਮੌਜੂਦ ਆ, ਭਾਵੇਂ ਉਹ ਉਸਨੂੰ ਦਿਖਾਈ ਨਹੀਂ ਦੇ ਰਹੀਆਂ, ਲੇਕਿਨ ਚੀਜ਼ਾਂ ਉੱਥੇ ਮੌਜੂਦ ਆ।
ਅੱਗੇ ਹੈਗਾ ਆ, ਕੋਲਬਰਗ ਦੇ ਨੈਤਿਕ ਵਿਕਾਸ ਦੇ ਸਿਧਾਂਤ ਅਨੁਸਾਰ good boy and nice girl ਅਵਸਥਾ ਕਿਸ ਪੱਧਰ ਦੇ ਵਿੱਚ ਆਉਂਦੀ ਹੈ? Option A pre conventional, option B conventional, option C post conventional ਜਾਂ ਫਿਰ ਆਪਸ਼ਨ ਡੀ ਇਹਨਾਂ ਦੇ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਕਨਵੈਨਸ਼ਨਲ ਲੈਵਲ। ਬੱਚਾ ਦੂਜਿਆਂ ਦੀਆਂ ਨਜ਼ਰਾਂ ਦੇ ਵਿੱਚ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਆ ਤੇ ਇਸ ਨੂੰ ਆਪਾਂ ਸੈਕਿੰਡ ਸਟੇਜ ਦੇ ਵਿੱਚ, ਸੈਕਿੰਡ ਲੈਵਲ ਦੇ ਵਿੱਚ ਕਾਊਂਟ ਕਰਦੇ ਹਾਂ। ਅੱਗੇ ਹੈਗਾ, ਖਿਲਾਫਤ ਅੰਦੋਲਨ ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨ ਏ ਭਾਰਤ ਵਿੱਚ ਅੰਗਰੇਜ਼ੀ ਸਿੱਖਿਆ ਦਾ ਵਿਰੋਧ, ਆਪਸ਼ਨ ਬੀ ਤੁਰਕੀ ਦੇ ਖਲੀਫਾ ਦੇ ਅਹੁਦੇ ਨੂੰ ਬਹਾਲ ਕਰਨਾ, ਆਪਸ਼ਨ ਸੀ ਹਿੰਦੂ ਮੁਸਲਿਮ ਦੰਗੇ ਰੋਕਣਾ ਜਾਂ ਫਿਰ ਆਪਸ਼ਨ ਡੀ ਪਾਕਿਸਤਾਨ ਦੀ ਮੰਗ ਕਰਨਾ। ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਤੁਰਕੀ ਦੇ ਖਲੀਫਾ ਦੇ ਅਹੁਦੇ ਨੂੰ ਬਹਾਲ ਕਰਨਾ, ਜਿਸ ਦੇ ਮੁੱਖ ਆਗੂ ਸੀਗੇ ਅਲੀ brothers. Next is inclusive education means ਸਮਾਵੇਸ਼ੀ ਸਿੱਖਿਆ ਦਾ ਮੁੱਖ ਮਨੋਰਥ ਕੀ ਹੈ? ਆਪਸ਼ਨ ਏ ਸਿਰਫ ਪ੍ਰਤਿਭਾਸ਼ਾਲੀ ਬੱਚਿਆਂ ਨੂੰ ਪੜ੍ਹਾਉਣਾ, ਆਪਸ਼ਨ ਬੀ ਅਪਾਹਜ ਬੱਚਿਆਂ ਦੇ ਲਈ ਅਲੱਗ ਸਕੂਲ ਖੋਲ੍ਹਣਾ, ਆਪਸ਼ਨ ਸੀ ਸਾਰੇ ਬੱਚਿਆਂ ਨੂੰ, ਭਾਵੇਂ ਉਹ ਕਿਸੇ ਵੀ ਯੋਗਤਾ ਦੇ ਹੋਣ, ਇੱਕੋ ਛੱਤ ਹੇਠ ਪੜ੍ਹਾਉਣਾ, ਆਪਸ਼ਨ ਡੀ ਸਿਰਫ ਆਰਥਿਕ ਤੌਰ 'ਤੇ ਕਮਜ਼ੋਰ ਬੱਚਿਆਂ ਨੂੰ ਪੜ੍ਹਾਉਣਾ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਸਾਰੇ ਬੱਚਿਆਂ ਨੂੰ ਇਕੱਠੇ ਪੜ੍ਹਾਉਣਾ ਆਪਾਂ ਸਮਾਵੇਸ਼ੀ ਸਿੱਖਿਆ ਦੇ ਵਿੱਚ ਸ਼ਾਮਿਲ ਕਰਦੇ ਹਾਂ, ਜਿਸ ਦੇ ਵਿੱਚ ਸਾਰੇ ਬੱਚਿਆਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਇਕੱਠੇ ਇੱਕੋ ਕਲਾਸ ਦੇ ਵਿੱਚ ਪੜ੍ਹਾਇਆ ਜਾਂਦਾ, ਠੀਕ ਹੈ। ਅੱਗੇ ਹੈਗਾ, ਸਾਈਮਨ ਕਮਿਸ਼ਨ ਉੱਨੀ ਸੌ ਅਠਾਈ ਦੇ ਵਿੱਚ ਜੋ ਕਿ ਭਾਰਤ ਆਇਆ ਸੀਗਾ ਦਾ ਭਾਰਤੀਆਂ ਨੇ ਵਿਰੋਧ ਕਿਉਂ ਕੀਤਾ ਸੀ? ਆਪਸ਼ਨ ਏ ਇਸਨੇ ਭਾਰਤ ਦੀ ਵੰਡ ਦੀ ਗੱਲ ਕੀਤੀ ਸੀ, ਆਪਸ਼ਨ ਬੀ ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ, ਆਪਸ਼ਨ ਸੀ ਇਹ ਬਹੁਤ ਹੀ ਦੇਰੀ ਦੇ ਨਾਲ ਆਇਆ ਸੀ ਜਾਂ ਫਿਰ ਆਪਸ਼ਨ ਡੀ ਇਸਨੇ ਟੈਕਸ ਵਧਾ ਦਿੱਤੇ ਸਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਇਸ ਦੇ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀ ਤੇ ਇਸ ਨੂੰ ਲੋਕ ਗੋਰਿਆਂ ਦਾ ਕਮਿਸ਼ਨ ਕਹਿੰਦੇ ਸੀ, ਮਤਲਬ ਵਾਈਟ ਕਮਿਸ਼ਨ ਕਹਿੰਦੇ ਸੀ। ਅੱਗੇ ਹੈਗਾ, ਡਿਸਗ੍ਰਾਫੀਆ ਕਿਸ ਦੇ ਨਾਲ ਸੰਬੰਧਿਤ ਵਿਕਾਰ ਹੈ? ਆਪਸ਼ਨ ਏ ਪੜ੍ਹਨ ਨਾਲ ਸੰਬੰਧਿਤ, ਠੀਕ ਹੈ, ਆਪਸ਼ਨ ਬੀ ਲਿਖਣ ਵਿੱਚ ਮੁਸ਼ਕਿਲ, ਆਪਸ਼ਨ ਸੀ ਗਣਿਤ ਦੇ ਵਿੱਚ ਮੁਸ਼ਕਿਲ ਜਾਂ ਫਿਰ ਆਪਸ਼ਨ ਡੀ ਸੁਣਨ ਦੇ ਵਿੱਚ ਮੁਸ਼ਕਿਲ। ਹੁਣ ਜਦੋਂ ਆਪਾਂ ਪੂਰਾ ਪੜ੍ਹਿਆ ਸੀ ਹੈ ਨਾ ਲਰਨਿੰਗ ਡਿਸੇਬਿਲਿਟੀਜ਼ ਨੂੰ, ਆਪਾਂ ਉੱਥੇ ਯਾਦ ਕੀਤਾ ਸੀਗਾ ਵੀ ਡਿਸਗ੍ਰਾਫੀਆ ਦੇ ਵਿੱਚ ਜਿਹੜਾ ਗ੍ਰਾਫੀਆ ਸ਼ਬਦ ਹੈ ਉਸ ਤੋਂ ਆਪਾਂ ਯਾਦ ਰੱਖਾਂਗੇ ਲਿਖਣ ਦੇ ਬਾਰੇ, ਹੈ ਨਾ, ਵੀ ਜਦੋਂ ਡਿਸਗ੍ਰਾਫੀਆ ਬੱਚੇ ਨੂੰ ਹੁੰਦਾ ਆ ਤਾਂ ਜਿਹੜੀ ਲਿਖਣ ਦੀ ਡਿਸੇਬਿਲਿਟੀ ਜਿਹੜੀ ਹੈਗੀ ਆ ਬੱਚੇ ਦੇ ਵਿੱਚ ਆ ਜਾਂਦੀ ਹੈ। ਤਾਂ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਰਾਈਟਿੰਗ ਡਿਸੇਬਿਲਿਟੀ, ਠੀਕ ਹੈ। ਇਸ ਦੇ ਵਿੱਚ ਆਪਾਂ ਗ੍ਰਾਫ ਸ਼ਬਦ, ਕਿਉਂਕਿ ਗ੍ਰਾਫ ਵੀ ਆਪਾਂ ਡਰਾਅ ਕਰਦੇ ਹੁੰਦੇ ਆ ਪੇਜ ਦੇ ਉੱਪਰ, ਤੇ ਇਸ ਤੋਂ ਆਪਾਂ ਯਾਦ ਰੱਖਾਂਗੇ ਗ੍ਰਾਫੀਆ ਮਤਲਬ ਲਿਖਣਾ, ਮੀਨਸ ਰਾਈਟਿੰਗ। ਜਦੋਂ ਰਾਈਟਿੰਗ ਦੇ ਵਿੱਚ ਡਿਫਿਕਲਟੀ ਆਉਂਦੀ ਆ, ਮਤਲਬ ਕੀ ਆ ਬੱਚੇ ਨੂੰ ਡਿਸਗ੍ਰਾਫੀਆ।
ਅੱਗੇ ਹੈਗਾ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦਾ ਸੰਕਲਪ ਕਿਸ ਨੇ ਦਿੱਤਾ ਸੀ? ਆਪਸ਼ਨ ਏ ਜੀਨ ਪਿਆਜੇ, ਆਪਸ਼ਨ ਬੀ ਲੈਵ ਵਾਈਗੋਸਕੀ, ਆਪਸ਼ਨ ਸੀ ਬਰੂਨਰ ਜਾਂ ਫਿਰ ਆਪਸ਼ਨ ਡੀ ਸਕਿਨਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਵਾਈਗੋਸਕੀ। ਇਹ ਉਹ ਖੇਤਰ ਹੈ ਜਿੱਥੇ ਬੱਚਾ ਕਿਸੇ ਦੀ ਮਦਦ ਦੇ ਨਾਲ ਕੁਝ ਸਿੱਖ ਸਕਦਾ ਹੈ, ਠੀਕ ਹੈ। ਅੱਗੇ ਹੈਗਾ, ਇੱਕ ਬੱਚਾ ਸੌ ਅਤੇ ਵਾਸ ਦੇ ਵਿੱਚ ਅੰਤਰ ਨਹੀਂ ਕਰ ਪਾ ਰਿਹਾ, ਉਹ ਕਿਸ ਬਿਮਾਰੀ ਜਾਂ ਫਿਰ ਵਿਕਾਰ ਤੋਂ ਪੀੜਿਤ ਹੈ? Option A dyslexia, option B dysgraphia, option C dyscalculia ਜਾਂ ਫਿਰ ਆਪਸ਼ਨ ਡੀ A D H D। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ ਡਿਸਲੈਕਸੀਆ, ਜਿਸ ਦੇ ਵਿੱਚ ਕੀ ਹੁੰਦਾ, ਪੜ੍ਹਨ ਦੇ ਵਿੱਚ ਮੁਸ਼ਕਿਲ ਆਉਂਦੀ ਆ। ਬੱਚਾ ਕੀ ਕਰਦਾ, ਉਸਨੂੰ ਇੱਦਾਂ ਲੱਗਦਾ ਵੀ ਜਿਹੜੇ ਅੱਖਰ ਆ ਉਹ ਪੇਜ ਦੇ ਉੱਪਰ ਨੱਚ ਰਹੇ ਆ। ਅਕਸਰ ਜਿਹੜੇ ਅੱਖਰ ਪੜ੍ਹਨ ਦੇ ਵਿੱਚ ਮੁਸ਼ਕਿਲ ਆਉਂਦੀ ਆ ਉਹਨਾਂ ਨੂੰ, ਜਾਣੀ ਕਿ ਅਕਸਰ ਇੱਕ ਜੇ ਸੋਲਾਂ ਲਿਖਿਆ ਤਾਂ ਉਹਨੂੰ ਇਕਾਹਠ ਪੜ੍ਹ ਸਕਦਾ, ਛੇ ਨੂੰ ਨੌ ਪੜ੍ਹ ਸਕਦਾ, ਅਨਕਲੀਅਰ ਨੂੰ ਨਿਊਕਲੀਅਰ ਪੜ੍ਹ ਸਕਦਾ, ਵਾਜ਼ ਨੂੰ ਸੌ ਪੜ੍ਹ ਸਕਦਾ, ਹੈ ਨਾ। ਇਸ ਪ੍ਰਕਾਰ ਕੀ ਹੁੰਦਾ ਆ, ਪੜ੍ਹਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਹੜੀ ਪੜ੍ਹਨ ਦੀ ਸਪੀਡ ਵੀ ਪ੍ਰਭਾਵਿਤ ਹੁੰਦੀ ਹੈ, ਠੀਕ ਹੈ। ਅਤੇ ਅੱਗੇ ਆਪਾਂ ਦੇਖਿਆ ਸੀਗਾ ਵੀ ਡਿਸਗ੍ਰਾਫੀਆ ਕਾਹਦੇ ਨਾਲ ਰਿਲੇਟਡ ਆ? ਰਾਈਟਿੰਗ ਦੇ ਨਾਲ ਰਿਲੇਟਡ ਆ, ਹੈ ਨਾ। ਰਾਈਟਿੰਗ ਦੇ ਵਿੱਚ ਡਿਫੀਕਲਟੀ ਆਉਂਦੀ ਆ। ਡਿਸਕੈਲਕੁਲੀਆ ਜਿਹੜਾ ਹੈਗਾ ਵਾ, ਇਹ ਕੈਲਕੂਲੇਸ਼ਨਸ ਦੇ ਨਾਲ ਰਿਲੇਟਡ ਆ। ਮੈਥ ਦੀਆਂ ਕੈਲਕੂਲੇਸ਼ਨ ਕਰਨ ਦੇ ਵਿੱਚ ਬੱਚੇ ਨੂੰ ਡਿਫੀਕਲਟੀ ਆਉਂਦੀ ਹੈ, ਕਾਹਦੇ ਵਿੱਚ? ਡਿਸਕੈਲਕੁਲੀਆ ਦੇ ਵਿੱਚ। ਉਸ ਤੋਂ ਅੱਗੇ ਹੈਗਾ A D H D, ਜਿਸ ਦੇ ਵਿੱਚ ਇੱਕ ਬੱਚਾ ਜਿਹੜਾ ਹੈਗਾ ਉਹਨਾਂ ਜ਼ਿਆਦਾ ਐਕਟਿਵ ਹੁੰਦਾ ਹੈ ਵੀ ਇੱਕ ਥਾਂ 'ਤੇ ਟਿਕ ਕੇ ਬਹਿਣਾ ਉਸਨੂੰ ਬਹੁਤ ਜ਼ਿਆਦਾ ਡਿਫੀਕਲਟ ਲੱਗਦਾ ਆ, ਠੀਕ ਹੈ। ਆਪਾਂ ਕਹਿ ਸਕਦੇ ਹਾਂ ਵੀ ਬਹੁਤ ਓਵਰ ਐਕਟਿਵ ਹੁੰਦਾ ਹੈ, ਹੈ ਨਾ, ਹਾਈਪਰ ਐਕਟਿਵ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਵੀ ਪੰਜ ਮਿੰਟ ਇੱਕ ਥਾਂ 'ਤੇ ਬੈਠੂਗਾ, ਫਿਰ ਦੂਜੀ ਥਾਂ 'ਤੇ, ਯਾਨੀ ਕਿ ਉਹ ਬੱਚਾ ਜਿਹੜਾ ਹੈਗਾ ਬਹੁਤ ਜ਼ਿਆਦਾ ਡਿਸਟਰੈਕਟ ਹੋ ਜਾਂਦਾ ਜਲਦੀ, ਠੀਕ ਹੈ। ਇੱਕ ਥਾਂ 'ਤੇ ਧਿਆਨ ਲਾ ਕੇ ਬਹਿਣਾ, ਕੋਈ ਧਿਆਨ ਨਾਲ ਕੰਮ ਕਰਨਾ ਉਸਨੂੰ ਬਹੁਤ ਜ਼ਿਆਦਾ ਡਿਫੀਕਲਟ ਲੱਗਦਾ ਹੈ ਏ ਡੀ ਐਚ ਡੀ ਦੇ ਵਿੱਚ। ਅੱਗੇ ਹੈਗਾ, ਹਾਵਰਡ ਗਾਰਡਨਰ ਦੇ ਅਨੁਸਾਰ ਇੱਕ ਕਵੀ ਵਿੱਚ ਕਿਸ ਤਰ੍ਹਾਂ ਦੀ ਬੁੱਧੀ ਜਾਂ ਫਿਰ ਇੰਟੈਲੀਜੈਂਸ ਹੁੰਦੀ ਹੈ? Option A spatial, option B ਭਾਸ਼ਾਈ, ਆਪਸ਼ਨ ਸੀ ਸੰਗੀਤਕ ਜਾਂ ਫਿਰ ਆਪਸ਼ਨ ਡੀ ਅੰਤਰ ਵਿਅਕਤੀਗਤ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਭਾਸ਼ਾਈ, means linguistic. Next is progressive education, ਮਤਲਬ ਪ੍ਰਗਤੀਸ਼ੀਲ ਸਿੱਖਿਆ ਦੇ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? Option A John Dewey, option B Froebel, option C ਮੋਨੈਟਸ Montessori ਜਾਂ ਫਿਰ ਆਪਸ਼ਨ ਡੀ ਜੀਨ ਪਿਆਜੇ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਏ ਜੌਨ ਡਿਊਈ। ਉਹਨਾਂ ਨੇ ਲਰਨਿੰਗ ਬਾਈ ਡੂਇੰਗ ਦੇ ਉੱਪਰ ਜ਼ੋਰ ਦਿੱਤਾ ਸੀ, ਠੀਕ ਹੈ। ਨੈਕਸਟ is ਮਹਾਦੀਪੀ ਕਰਸਟ ਮੁੱਖ ਤੌਰ ਤੇ ਕਿਹੜੇ ਤੱਤਾਂ ਤੋਂ ਬਣੀ ਹੁੰਦੀ ਹੈ? ਆਪਸ਼ਨ ਏ ਸਿਲਿਕਾ ਤੇ ਮੈਗਨੀਸ਼ੀਅਮ, ਆਪਸ਼ਨ ਬੀ ਸਿਲਿਕਾ ਅਤੇ ਐਲੂਮੀਨੀਅਮ, ਆਪਸ਼ਨ ਸੀ ਲੋਹਾ ਅਤੇ ਨਿਕਲ ਜਾਂ ਫਿਰ ਆਪਸ਼ਨ ਡੀ ਸਿਲਿਕਾ ਅਤੇ ਲੋਹਾ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਸਿਲਿਕਾ ਅਤੇ ਐਲੂਮੀਨੀਅਮ।
ਅੱਗੇ ਹੈਗਾ, ਜਦੋਂ ਨਵਾਂ ਸਿੱਖਿਆ ਗਿਆ ਗਿਆਨ ਪੁਰਾਣੇ ਗਿਆਨ ਦੇ ਵਿੱਚ ਰੁਕਾਵਟ ਪਾਉਂਦਾ ਆ। ਕੋਈ ਚੀਜ਼ ਆਪਾਂ ਨਵੀਂ ਸਿੱਖੀ ਆ, ਲੇਕਿਨ ਉਹ ਸਾਡੇ ਪੁਰਾਣੇ ਗਿਆਨ ਦੇ ਵਿੱਚ ਰੁਕਾਵਟ ਪਾ ਰਹੀ ਹੈ, ਤਾਂ ਉਸਨੂੰ ਆਪਾਂ ਕੀ ਕਹਿੰਦੇ ਆ? Option A, positive transfer, option B, negative transfer, option C, zero transfer ਜਾਂ ਫਿਰ ਆਪਸ਼ਨ ਡੀ, ਬਿਲੈਟਰਲ ਟਰਾਂਸਫਰ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ, ਨੈਗੇਟਿਵ ਟਰਾਂਸਫਰ। ਅੱਗੇ ਹੈਗਾ ਆ, ਮੋਹ ਕਿਹੜੀਆਂ ਦੋ ਤਹਿਆਂ ਨੂੰ ਵੱਖ ਕਰਦੀ ਹੈ? ਆਪਸ਼ਨ ਏ, ਕਰਸਟ ਅਤੇ ਮੈਟਲ, ਆਪਸ਼ਨ ਬੀ, ਉੱਪਰਲੀ ਮੈਟਲ ਅਤੇ ਹੇਠਲੀ ਮੈਟਲ, ਆਪਸ਼ਨ ਸੀ, ਮੈਟਲ ਅਤੇ ਕੋਰ ਜਾਂ ਫਿਰ ਆਪਸ਼ਨ ਡੀ, ਅੰਦਰੂਨੀ ਕੋਰ ਅਤੇ ਬਾਹਰੀ ਕੋਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ, ਕਰਸਟ ਅਤੇ ਮੈਟਲ। ਅੱਗੇ ਹੈਗਾ, ਪਿਆਜੇ ਅਨੁਸਾਰ ਈਗੋਸੈਂਟਰਿਜ਼ਮ ਬੱਚੇ ਵਿੱਚ ਕਿਸ ਅਵਸਥਾ ਵਿੱਚ ਸਭ ਤੋਂ ਵੱਧ ਹੁੰਦਾ ਹੈ? Option A, sensory motor, option B, pre operational, option C, concrete operational ਜਾਂ ਫਿਰ ਆਪਸ਼ਨ ਡੀ, ਫਾਰਮਲ ਆਪਰੇਸ਼ਨਲ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਪ੍ਰੀ ਆਪਰੇਸ਼ਨਲ, ਮਤਲਬ ਪੂਰਵ ਸੰਕਲ ਸੰਕਲਪਾਤਮਕ ਸਟੇਜ ਦੇ ਵਿੱਚ, ਠੀਕ ਆ, ਜਿਹੜੀ ਕਿ ਚੱਲਦੀ ਆ ਦੋ ਤੋਂ ਸੱਤ ਸਾਲ ਤੱਕ। ਪਿਆਜੇ ਅਨੁਸਾਰ ਇਸ ਅਵਸਥਾ ਵਿੱਚ ਬੱਚਾ ਜਿਹੜਾ ਹੈਗਾ ਈਗੋਸੈਂਟਰਿਜ਼ਮ ਬੱਚੇ ਦੇ ਵਿੱਚ ਹੁੰਦਾ ਆ, ਜਿਸ ਦਾ ਮਤਲਬ ਆ ਕਿ ਉਹ ਸਿਰਫ ਆਪਣੇ ਨਜ਼ਰੀਏ ਤੋਂ ਦੁਨੀਆ ਨੂੰ ਦੇਖਦਾ। ਉਹ ਸਮਝਦਾ ਆ ਕਿ ਜਿੱਦਾਂ ਜਿਸ ਤਰੀਕੇ ਦੇ ਨਾਲ ਉਹ ਸੋਚ ਰਿਹਾ ਵਾ, ਬਾਕੀ ਸਾਰੇ ਵੀ ਉਸੇ ਪੁਆਇੰਟ ਆਫ ਵਿਊ ਦੇ ਨਾਲ ਸੋਚਦੇ ਆ। ਅੱਗੇ ਹੈਗਾ, ਏ ਡੀ ਐਚ ਡੀ ਦਾ ਪੂਰਾ ਨਾਮ ਕੀ ਹੈ? Option A, attention deficit hyper activity disorder, option B, active defect high disorder, option C, attention disorder high defect ਜਾਂ ਫਿਰ ਆਪਸ਼ਨ ਸੀ, ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈਗਾ option A, attention defect hyper activity disorder. ਅੱਗੇ ਹੈਗਾ, ਇੰਡੀਵਿਜੂਅਲ ਡਿਫਰੈਂਸਸ ਦਾ ਮੁੱਖ ਕਾਰਨ ਕੀ ਹੈ? ਆਪਸ਼ਨ ਏ, ਸਿਰਫ ਵਾਤਾਵਰਨ, ਆਪਸ਼ਨ ਬੀ, ਸਿਰਫ ਵਿਰਾਸਤ ਮੀਨਸ ਹੈਰੀਡਿਟੀ, ਆਪਸ਼ਨ ਸੀ, ਵਿਰਾਸਤ ਅਤੇ ਵਾਤਾਵਰਨ ਦੀ ਅੰਤਰ ਕਿਰਿਆ ਜਾਂ ਫਿਰ ਆਪਸ਼ਨ ਡੀ, ਬੱਚੇ ਦੀ ਆਰਥਿਕ ਸਥਿਤੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ, ਵਿਰਾਸਤ ਅਤੇ ਵਾਤਾਵਰਨ ਦੀ ਅੰਤਰ ਕਿਰਿਆ, interaction of heredity and environment. Next is, ਭਾਸ਼ਾ ਵਿਕਾਸ ਵਿੱਚ ਐਲ ਏ ਡੀ ਮਤਲਬ ਲੈਂਗੁਏਜ ਐਕੁਜੀਸ਼ਨ ਡਿਵਾਈਸ ਦਾ ਸੰਕਲਪ ਕਿਸਨੇ ਦਿੱਤਾ? Option A, B F Skinner, option B, Noam Chomsky, option C, Jean ਪਿਆਜੇ ਜਾਂ ਫਿਰ ਆਪਸ਼ਨ ਡੀ, ਵਾਈਗੋਸਕੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਨੋਮ ਚੋਮਸਕੀ।
ਅਗਲਾ ਕੁਐਸਚਨ ਹੈਗਾ ਆਪਣਾ, ਇੰਡਕਟਿਵ ਮੈਥਡ ਮੀਨਸ ਆਗਮਨ ਵਿਧੀ ਦਾ ਸਹੀ ਕ੍ਰਮ ਕੀ ਹੈ? ਆਪਸ਼ਨ ਏ ਨਿਯਮ ਤੋਂ ਉਦਾਹਰਨ ਵੱਲ, ਆਪਸ਼ਨ ਬੀ ਉਦਾਹਰਨ ਤੋਂ ਨਿਯਮ ਵੱਲ, ਆਪਸ਼ਨ ਸੀ ਅਮੂਰਤ ਤੋਂ ਮੂਰਤ ਵੱਲ ਜਾਂ ਫਿਰ ਆਪਸ਼ਨ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਉਦਾਹਰਨ ਤੋਂ ਨਿਯਮ ਵੱਲ। ਇਹ ਬੱਚਿਆਂ ਲਈ ਸਭ ਤੋਂ ਉੱਤਮ ਵਿਧੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਬੱਚੇ ਨੂੰ ਐਗਜ਼ਾਮਪਲ ਦੱਸਦੇ ਹਾਂ ਤੇ ਉਸ ਤੋਂ ਬਾਅਦ ਉਸ ਨੂੰ ਆਪਾਂ ਰੂਲ ਦੱਸਦੇ ਹਾਂ ਵੀ ਇਸ ਤਰੀਕੇ ਦੇ ਨਾਲ, ਇਸ ਨਿਯਮ ਦੇ ਨਾਲ ਇਸ ਚੀਜ਼ ਨੂੰ ਸੋਲਵ ਕੀਤਾ ਜਾਣਾ ਵਾ। ਤੇ ਇੱਥੇ ਆਪਾਂ ਕੁਝ ਮੈਥਡ ਦੇਖ ਲੈਂਦੇ ਹਾਂ। ਸਭ ਤੋਂ ਪਹਿਲੇ ਹੈਗਾ ਡਿਡਕਟਿਵ ਮੀਨਸ ਨਿਗਮਨ, ਜਿਸ ਦੇ ਵਿੱਚ ਪਹਿਲਾਂ ਰੂਲ ਦੱਸਿਆ ਜਾਂਦਾ ਹੈ ਤੇ ਫਿਰ ਉਦਾਹਰਨ। ਇਹ ਹੈਗਾ ਵੱਡੇ ਬੱਚਿਆਂ ਦੇ ਲਈ, ਠੀਕ ਹੈ। ਉਸ ਤੋਂ ਬਾਅਦ ਹੈਗਾ ਇੰਡਕਟਿਵ ਆਗਮਨ, ਜਿਸ ਨੂੰ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ। ਇਸ ਦੇ ਵਿੱਚ ਪਹਿਲਾਂ ਐਗਜ਼ਾਮਪਲ ਆਉਂਦੀ ਆ ਤੇ ਫਿਰ ਰੂਲ ਆਉਂਦਾ, ਜਿਹੜਾ ਕਿ ਛੋਟੇ ਬੱਚਿਆਂ ਦੇ ਲਈ ਯੂਜ਼ ਕੀਤਾ ਜਾਂਦਾ। ਅੱਗੇ ਹੈਗਾ ਮੌਨ ਮੌਂਟੈਸਰੀ। ਇਸ ਦੇ ਵਿੱਚ ਕੀ ਹੁੰਦਾ ਵੀ ਗਿਆਨ ਇੰਦਰੀਆਂ, ਇਹਨਾਂ ਦੇ ਰਾਹੀਂ ਸਿੱਖਿਆ ਜਾਂਦਾ ਹੈ। ਅੱਗੇ ਹੈਗਾ ਡਾਲਟਨ ਪਲਾਨ। ਇਸ ਦੇ ਵਿੱਚ ਬਿਨਾਂ ਘੰਟੀ ਜਾਂ ਸਮਾਂ ਸਾਰਣੀ ਦੇ ਸੁਤੰਤਰ ਸਿੱਖਿਆ ਜਾਂਦਾ ਹੈ, ਠੀਕ ਹੈ। Next question is playway method, ਮਤਲਬ ਖੇਡ ਵਿਧੀ ਸ਼ਬਦ ਦੀ ਵਰਤੋਂ ਸਭ ਤੋਂ ਪਹਿਲਾਂ ਕਿਸ ਨੇ ਕੀਤੀ ਸੀ? Option A Caldwell Cook, option B Jean ਪਿਆਜੇ, ਆਪਸ਼ਨ ਸੀ ਥੋਰਨਡਾਈਕ ਜਾਂ ਫਿਰ ਆਪਸ਼ਨ ਡੀ ਵਾਈਗੋਸਕੀ। ਤੇ ਇਸ ਦਾ ਸਹੀ ਆਨਸਰ ਹੈਗਾ ਆ option A Caldwell Cook. Next is, ਇੱਕ ਅਧਿਆਪਕ ਜਮਾਤ ਵਿੱਚ ਕਹਿੰਦਾ ਹੈ, "Stand up, touch your nose and jump." ਬੱਚੇ ਅਧਿਆਪਕ ਦੀਆਂ ਹਦਾਇਤਾਂ ਸੁਣ ਕੇ ਉਵੇਂ ਹੀ ਕਰਦੇ ਆ, ਠੀਕ ਹੈ। ਇਹ ਕਿਹੜੀ ਅਧਿਆਪਨ ਵਿਧੀ ਵਰਤੀ ਜਾ ਰਹੀ ਹੈ? Option A silent way, option B total physical response, option C direct method ਜਾਂ ਫਿਰ option D grammar translation method. ਤੇ ਇਸ ਦਾ ਸਹੀ ਆਨਸਰ ਹੈ option B total physical response. ਜਿੱਥੇ ਭਾਸ਼ਾ ਨੂੰ ਸਰੀਰਕ ਹਰਕਤਾਂ ਮੀਨਸ ਫਿਜ਼ੀਕਲ ਮੂਵਮੈਂਟ ਦੇ ਨਾਲ ਜੋੜਿਆ ਜਾਂਦਾ ਹੈ, ਉਹਨੂੰ ਆਪਾਂ ਕੀ ਕਹਿੰਦੇ ਹਾਂ? Total physical response. ਅੱਗੇ ਹੈਗਾ ਆ, ਅਧਿਆਪਕ ਜਮਾਤ ਵਿੱਚ ਪੰਜਾਬੀ ਜਾਂ ਹਿੰਦੀ ਦੀ ਵਰਤੋਂ ਬਿਲਕੁਲ ਨਹੀਂ ਕਰਦਾ ਅਤੇ ਸਿਰਫ ਅੰਗਰੇਜ਼ੀ ਵਿੱਚ ਹੀ ਗੱਲਬਾਤ ਕਰਦਾ ਹੈ। ਉਹ ਚੀਜ਼ਾਂ ਨੂੰ ਸਿੱਧਾ ਦਿਖਾ ਕੇ ਉਹਨਾਂ ਦੇ ਅੰਗਰੇਜ਼ੀ ਨਾਮ ਦੱਸਦਾ ਹੈ। ਇਹ ਕਿਹੜੀ ਵਿਧੀ ਹੈ? Option A bilingual method, option B structure method, option C direct method ਜਾਂ ਫਿਰ ਆਪਸ਼ਨ ਡੀ ਟਰਾਂਸਲੇਸ਼ਨ ਮੈਥਡ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਡਾਇਰੈਕਟ ਮੈਥਡ। ਮਾਤ ਭਾਸ਼ਾ ਦੀ ਵਰਤੋਂ ਕੀਤੇ ਬਿਨਾਂ ਸਿੱਧਾ ਟਾਰਗੇਟ ਲੈਂਗੁਏਜ ਸਿੱਖਣਾ, ਉਹਨੂੰ ਆਪਾਂ ਕੀ ਕਹਿੰਦੇ ਆ? Direct method.
ਅੱਗੇ ਹੈਗਾ ਆ, ਅਧਿਆਪਕ ਬੱਚਿਆਂ ਨੂੰ ਇੱਕ ਸਮੱਸਿਆ ਦਿੰਦਾ ਹੈ ਤੇ ਕਹਿੰਦਾ ਹੈ, ਇਸ ਦਾ ਹੱਲ ਖੁਦ ਲੱਭੋ, ਮੈਂ ਸਿਰਫ ਤੁਹਾਡੀ ਮਦਦ ਕਰਾਂਗਾ। ਬੱਚੇ ਖੁਦ ਪ੍ਰਯੋਗ ਕਰਕੇ ਸਿੱਖ ਰਹੇ ਹਨ। ਇਸ ਵਿਧੀ ਨੂੰ ਕੀ ਕਿਹਾ ਜਾਵੇਗਾ? Option A lecture method, option B heuristic method ਮਤਲਬ ਖੋਜ ਵਿਧੀ, ਆਪਸ਼ਨ ਸੀ ਡੈਮੋਨਸਟ੍ਰੇਸ਼ਨ ਮੈਥਡ ਜਾਂ ਫਿਰ ਆਪਸ਼ਨ ਡੀ ਟਰਾਂਸਲੇਸ਼ਨ ਮੈਥਡ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਹਿਊਰਿਸਟਿਕ ਮੈਥਡ। ਇਸ ਵਿੱਚ ਬੱਚਾ ਇੱਕ ਡਿਸਕਵਰਰ ਵਾਂਗ ਕੰਮ ਕਰਦਾ ਆ, ਮਤਲਬ ਖੋਜ ਕਰਦਾ ਹੈ, ਠੀਕ ਆ। ਇਹਨੂੰ ਤਾਂ ਇਹਨੂੰ ਆਪਾਂ ਤਾਂ ਹੀ ਕੀ ਕਹਿੰਦੇ ਆ ਪੰਜਾਬੀ ਦੇ ਵਿੱਚ ਖੋਜ ਵਿਧੀ, ਜਿਸ ਦੇ ਵਿੱਚ ਬੱਚਾ ਆਪ ਖੋਜ ਕਰਕੇ ਸਿੱਖਦਾ ਆ। ਅੱਗੇ ਹੈਗਾ ਆ, ਅਧਿਆਪਕ ਪਹਿਲਾਂ ਬਲੈਕ ਬੋਰਡ ਤੇ A B C ਵਰਗਾ ਇੱਕ ਨਿਯਮ ਲਿਖਦਾ ਹੈ ਤੇ ਫਿਰ ਉਸ ਨਾਲ ਸੰਬੰਧਿਤ ਦਸ ਸਵਾਲ ਹੱਲ ਕਰਵਾਉਂਦਾ ਹੈ। ਅਧਿਆਪਕ ਕਿਸ ਵਿਧੀ ਦੀ ਵਰਤੋਂ ਕਰ ਰਿਹਾ ਹੈ? Option A inductive method, option B deductive method, option C playway method ਜਾਂ ਫਿਰ ਆਪਸ਼ਨ ਡੀ ਪ੍ਰੋਜੈਕਟ ਮੈਥਡ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਡੀ ਡਿਡਕਟਿਵ ਮੈਥਡ। ਸਭ ਤੋਂ ਪਹਿਲਾਂ ਉਸਨੇ ਨਿਯਮ ਲਿਖਤਾ ਬਲੈਕ ਬੋਰਡ ਦੇ ਉੱਪਰ ਤੇ ਹੁਣ ਉਹ ਉਦਾਹਰਨਾਂ ਦੇ ਰਿਹਾ ਹੈ ਨਾ, ਦਸ ਸਵਾਲ ਹੱਲ ਕਰਨ ਹੱਲ ਜਿਹੜਾ ਹੈਗਾ, ਪਹਿਲਾਂ ਉਸਨੇ ਨਿਯਮ ਲਿਖਤਾ ਤੇ ਹੁਣ ਉਹ ਉਸੇ ਨਿਯਮ ਨੂੰ ਯੂਜ਼ ਕਰਕੇ ਕੀ ਕਰੂਗਾ? ਸਵਾਲਾਂ ਦੇ ਹੱਲ ਕਰਵਾਊਗਾ। ਤਾਂ ਇਹ ਕੀ ਆ? ਡਿਡਕਟਿਵ ਮੈਥਡ, ਜਿਸ ਦੇ ਵਿੱਚ ਪਹਿਲਾਂ ਆਪਾਂ ਨਿਯਮ ਦੱਸਦੇ ਹਾਂ ਤੇ ਫਿਰ ਉਦਾਹਰਣ, ਠੀਕ ਹੈ। ਅੱਗੇ ਹੈਗਾ, ਅਧਿਆਪਕ ਬੱਚਿਆਂ ਨੂੰ ਇੱਕ ਅਸਲੀ ਜ਼ਿੰਦਗੀ ਦਾ ਕੰਮ ਦਿੰਦਾ ਹੈ, ਜਿਵੇਂ ਕਿ ਸਕੂਲ ਦੇ ਗਾਰਡਨ ਦੇ ਵਿੱਚ ਪੌਦੇ ਲਗਾਉਣਾ ਅਤੇ ਉਹਨਾਂ ਦਾ ਹਿਸਾਬ ਰੱਖਣਾ। ਬੱਚੇ ਗਰੁੱਪ ਵਿੱਚ ਮਿਲ ਕੇ ਇਹ ਕੰਮ ਪੂਰਾ ਕਰਦੇ ਹਨ। ਇਹ ਕਿਹੜੀ ਵਿਧੀ ਹੈ? Option A discovery method, option B project method, option C silent way ਜਾਂ ਫਿਰ ਆਪਸ਼ਨ ਡੀ ਲੈਕਚਰ ਮੈਥਡ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਪ੍ਰੋਜੈਕਟ ਮੈਥਡ। ਕਹਿੰਦੇ ਸਮਾਜਿਕ ਵਾਤਾਵਰਨ ਵਿੱਚ ਕੀਤਾ ਜਾਣ ਵਾਲਾ ਸਾਰਥਕ ਕੰਮ ਆ, ਠੀਕ ਹੈ। ਤੇ ਇੱਕ ਆ ਜਾਂਦਾ ਪ੍ਰੋਜੈਕਟ ਮੈਥਡ ਦੇ ਵਿੱਚ, ਜਿਸ ਦੇ ਵਿੱਚ ਬੱਚੇ ਕੀ ਕਰ ਰਹੇ ਆ? ਕਰਕੇ ਸਿੱਖ ਰਹੇ ਆ। ਤੇ ਇਹ ਸੀ ਆਪਣੀ ਅੱਜ ਦੀ ਕਲਾਸ। ਹੋਪ ਤੁਹਾਨੂੰ ਕੁਝ ਵਧੀਆ ਸਿੱਖਣ ਨੂੰ ਮਿਲਿਆ ਹੋਊਗਾ। ਜੇ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।